ਟਾਈਮ ਬਹੁਤ ਹੋ ਗਿਆ ਤੇ ਪਰ ਹੁਣ ਕਿਉਂਕਿ ਮੇਰਾ ਤੁਸੀਂ ਨਾਮ ਬੋਲ ਦਿੱਤਾ ਹੈ, ਪਾਣੀ ਰਚਨਾ ਲਈ ਮੈਂ ਡਾਕਟਰ ਲੰਮੀ ਸਾਹਿਬ ਦਾ ਤੇ ਸੁੱਖੀ ਹੋਰਾਂ ਦਾ ਮੈਂ ਤਵੱਕੋ ਚਾਹੂੰਗਾ ਜੀ। ਅੱਜ ਕੱਲ੍ਹ ਰਚਨਾ ਹੈ ਜੀ ਮੇਰੀ ਗੁਰੂ ਦੱਖਣਾ, ਕਿ ਐ ਗੁਰੂਕੁਲ, ਅੱਜ ਦੇ ਕਾਰੋਬਾਰੀ ਯੁੱਗ ਵਿੱਚ ਕਿੰਨੀ ਸਰਲ ਤੇ ਸਹਿਜ ਹੋ ਗਈ ਹੈ ਤੇਰੀ ਸ਼ਾਗਿਰਦੀ ਦੀ ਪ੍ਰੀਖਿਆ। ਕਿੰਨੀ ਸਰਲ ਤੇ ਸਹਿਜ ਹੋ ਗਈ ਹੈ ਤੇਰੀ ਸ਼ਾਗਿਰਦੀ ਦੀ ਪ੍ਰੀਖਿਆ ਕਿ ਹੁਣ ਤੂੰ ਸ਼ਸਤਰਾਂ ਅਤੇ ਸ਼ਾਸਤਰਾਂ ਦੀ ਉੱਚ ਵਿੱਦਿਆ ਦਾ ਦਾਨ ਦਿੰਦਿਆਂ ਗੁਰੂ ਦੱਖਣਾ 'ਚ ਕੱਲਾ ਅੰਗੂਠਾ ਹੀ ਨਹੀਂ ਮੰਗਦਾ। ਨੈਤਿਕਤਾ ਨੂੰ ਬੇਦਾਵਾ ਦਿੰਦਿਆਂ, ਅਚੰਭਤ ਤੇ ਉਦਾਸ ਨਜ਼ਰਾਂ ਨੂੰ ਅਣਗੌਲਾ ਕਰਦਿਆਂ, ਸਹਿਮਤੀ ਅਤੇ ਅਸਹਿਮਤੀ ਦੇ ਪੁਲਾਂ 'ਚ ਭਟਕਦੀ ਕੁੰਦਨ ਦੇਹੀ ਦਾ ਸੂਹਾ ਨਾਦ ਵੀ ਮੰਗਦਾ ਹੈ ਤੇ ਕਿਰਤ ਸਾਧਨਾ 'ਚ ਮਸਰੂਫ ਆਪਣੇ ਜੀਵਨ ਦੀ ਸਵੈ ਉਸਾਰੀ ਕਰਦੇ ਜਿਸਮਾਂ ਦੇ ਕੱਚ ਵਰਗੇ ਸੋਹਲ ਅੰਗਾਂ ਦਾ ਸੁੱਚ ਵੀ ਤੇ ਸੋਝ ਵੀ। ਤੇਰੀ ਧਾਰਨਾ ਹੈ ਕਿ ਇਹੋ ਜਿਹੇ ਵਰ ਤੇ ਅਸੀਸ ਤੋਂ ਬਿਨਾਂ ਕਿੰਜ ਸੋਹਿਆ ਜਾ ਸਕਦਾ ਹੈ ਭਲਾ ਬੁਲੰਦੀਆਂ ਦਾ ਸਫ਼ਰ। ਐ ਗੁਰੂਕੁਲ, ਐ ਗੁਰੂਕੁਲ, ਤੇਰੀ ਸਵੈ ਸਿਰਜੀ ਇਸ ਧਾਰਨਾ ਤੋਂ ਮੁਨਕਰ ਹੁੰਦਿਆਂ ਇਹ ਸਹਿਮੀ ਹੋਈ ਵੇਦਨਾ ਨੂੰ ਹਰਗਿਜ਼ ਵੀ ਸਵੀਕਾਰ ਨਹੀਂ ਹੋ ਸਕਦੀ ਇਹ ਵਰ ਤੇ ਇੰਜ ਦੀ ਵਰ ਤੇ ਅਸੀਸ। ਉਹ ਚਾਹੁੰਦੀ ਹੈ ਆਪਣੀ ਜ਼ਿੰਦਗੀ ਦੇ ਸਰਵਰਾਂ ਵਿੱਚੋਂ ਸਫਲਤਾ ਦੀਆਂ ਪੌੜੀਆਂ ਨੂੰ ਤਸੱਵਰ ਕਰਦੀ ਮਾਯੂਸ ਵੇਦਨਾ ਨੂੰ ਆਪਣੇ ਤਰਕ ਦੇ ਸ਼ਬਦ ਬੋਧ ਦੀ ਕੁੰਡਲੀ ਵਿੱਚੋਂ ਇਹ ਗਿਆਨ ਵੀ ਦੇ ਕਿ ਕਲਪਨਾ ਦੇ ਛਲ ਵਿੱਚ ਭਿੱਜੇ ਤੇ ਵਿਦਵਤਾ ਦੇ ਕੋਝ ਵਿੱਚ ਗੁੜੁੱਚ ਇਸ ਵਰ ਦੇ ਕਰਜ਼ ਨੂੰ ਉਤਾਰਨ ਲਈ ਕਿੰਨੀ ਕੁ ਜਾਇਜ਼ ਹੈ ਆਪਣੇ ਹਿੱਸੇ ਦੀ ਧੁੱਪ ਕੱਤਦੇ ਤੇ ਤੇਰੇ ਗਿਆਨ ਦੇ ਗਣਿਤ ਵਿੱਚ ਉਲਝੇ ਪ੍ਰਸ਼ਨਾਂ ਲਈ ਜਿਸਮਾਂ ਦੀ ਭੇਟਾ। ਤੇ ਆਖਰ ਤੇ ਆਖਰ ਜੇ ਸਭ ਕੁਝ ਇੰਜ ਹੀ ਜਾਇਜ਼ ਹੈ ਤਾਂ ਫਿਰ ਕਿੰਨੀ ਕੁ ਦੇਰ ਹੋਰ ਸਲਾਮਤ ਰਹਿ ਸਕਦੀ ਹੈ ਇਸ ਪਾਕ ਰਿਸ਼ਤੇ ਦੀ ਆਸਥਾ ਤੇ ਕੂੜ ਅਤੇ ਕੋਝ ਦੇ ਹਨੇਰ ਵਿੱਚ ਡੁੱਬੀ ਤੇਰੇ ਵਰ ਤੇ ਅਸੀਸ ਦੀ ਇਹ ਪਰੰਪਰਾ। ਐ ਗੁਰੂਕੁਲ, ਅੱਜ ਦੇ ਕਾਰੋਬਾਰੀ ਯੁੱਗ ਵਿੱਚ ਕਿੰਨੀ ਸਰਲ ਤੇ ਸਹਿਜ ਹੋ ਗਈ ਹੈ ਤੇਰੀ ਸ਼ਾਗਿਰਦੀ ਦੀ ਪ੍ਰੀਖਿਆ, ਤੇਰੀ ਸ਼ਾਗਿਰਦੀ ਦੀ। ਬਹੁਤ ਬਹੁਤ ਸ਼ੁਕਰੀਆ।